ਜਿਸ ਦਾ ਕਤਲ ਕੀਤਾ ਗਿਆ ਉਹ ਪੱਚੀ ਕਿੱਲਿਆਂ ਦਾ ਮਾਲਕ ਸੀ ਤੇ ਜਿਸ ਆਸ਼ਕ ਪਿੱਛੇ ਲੱਗ ਕੇ ਕਤਲ ਕੀਤਾ ਉਸ ਕੋਲ ਕੁਝ ਵੀ ਨਹੀਂ। ਇਹੀ ਕੁਝ ਹੋਇਆ ਫਰੀਦਕੋਟ ਦੇ ਸੁੱਖਣਵਾਲ ਵਿੱਚ, ਜਿੱਥੇ ਕੈਨੇਡਾ ਤੋਂ ਡਿਪੋਰਟ ਕੀਤੀ ਪਤਨੀ ਨੇ ਆਪਣੇ ਪ੍ਰੇਮੀ ਹਰਕਮਲਜੀਤ ਨਾਲ ਮਿਲ ਕੇ Gurvinder Singh ਦਾ ਕਤਲ ਕਰ ਦਿੱਤਾ। ਜਦ ਕਿ ਇਸ ਕਲਯੁਗੀ ਰੁਪਿੰਦਰ ਕੌਰ ਨੇ ਲੁੱਟ ਖੋਹ ਦੇ ਬਹੁਤ ਡਰਾਮੇ ਰਚੇ, ਪਰ ਇਹ ਪੁਲਿਸ ਦੇ ਘੇਰੇ ਵਿੱਚ ਆ ਗਈ। ਰੁਪਿੰਦਰ ਨੇ ਪੁਲਿਸ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਪੁਲਿਸ ਨੇ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਤਾਂ ਪਤਨੀ ਰੁਪਿੰਦਰ ਕੌਰ ਕਾਬੂ ਕਰਨ ਲਈ ਉਸ ਤੋਂ ਬਾਅਦ ਪ੍ਰੇਮੀ ਹਰਕਮਲਜੀਤ ਸਿੰਘ ਫਰਾਰ ਸੀ, ਪਰ ਬਾਅਦ ਵਿੱਚ ਉਸਨੇ ਵੀ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਐਸਐਸਪੀ ਪ੍ਰਾਗਿਆ ਜੈਨ ਨੇ ਦੱਸਿਆ ਕਿ ਜਦੋਂ ਰੁਪਿੰਦਰ ਕੌਰ ਨੂੰ ਬਾਰ-ਬਾਰ ਪੁੱਛ ਕੀਤੀ ਗਈ ਤਾਂ ਹਰ ਵਾਰ ਉਸ ਦੇ ਬਿਆਨ ਵੱਖਰੇ ਸਨ, ਜਿਸ ਤੋਂ ਪੁਲਿਸ ਨੂੰ ਸ਼ੱਕ ਪੈ ਗਿਆ। ਪ੍ਰਾਗਿਆ ਜੈਨ ਨੇ ਤੀਸਰੇ ਸ਼ਖਸ ਨੂੰ ਮੁੰਬਈ ਤੋਂ ਗ੍ਰਿਫਤਾਰ ਕਰ ਲਿਆ ਤੇ ਇਸ ਤੀਸਰੇ ਸ਼ਖਸ ਨੇ ਵਾਰਦਾਤ ਵਿੱਚ ਦੋਸ਼ੀਆਂ ਦਾ ਸਾਥ ਦਿੱਤਾ ਸੀ। ਦੱਸ ਦਈਏ ਕਿ ਰੁਪਿੰਦਰ ਕੌਰ ਤੇ ਹਰਕਮਲਜੀਤ ਸਿੰਘ ਨੂੰ ਕੈਨੇਡਾ ਤੋਂ ਡਿਪੋਰਟ ਕੀਤਾ ਗਿਆ ਸੀ ਅਤੇ ਇਹਨਾਂ ਦੀ ਆਸ਼ਕੀ ਕੈਨੇਡਾ ਵਿੱਚ ਚੱਲਦੀ ਸੀ ਤੇ ਬਾਹਰ ਇਹ ਸਾਰੇ ਪੁਲਿਸ ਦੀ ਗ੍ਰਿਫਤ ਵਿੱਚ ਹਨ।
ਦਰਦਨਾਕ ਤਸਵੀਰਾਂ ਫਰੀਦਕੋਟ ਦੇ ਸੁੱਖਣਵਾਲ ਪਿੰਡ ਤੋਂ, ਜਿੱਥੇ ਕੈਨੇਡਾ ਤੋਂ ਡਿਪੋਰਟ ਹੋਈ ਪਤਨੀ ਤੇ ਉਸਦੇ ਪ੍ਰੇਮੀ ਨੇ ਬੇਰਹਿਮੀ ਦੇ ਨਾਲ ਆਪਣੇ ਪਤੀ ਗੁਰਵਿੰਦਰ ਦਾ ਕਤਲ ਕਰ ਦਿੱਤਾ। ਤਸਵੀਰਾਂ ਬੜੀਆਂ ਦਰਦਨਾਕ ਨੇ। ਪੂਰਾ ਪਰਿਵਾਰ ਸ਼ਮਸ਼ਾਨ ਘਾਟ ਦੇ ਵਿੱਚ ਰੋ ਰਿਹਾ, ਪਿੱਟ ਰਿਹਾ। ਸਾਰਾ ਪਿੰਡ ਜਿਹੜਾ ਹੈ ਉਹ ਗਮਗੀਨ ਹੈ ਔਰ ਕਿਸ ਤਰੀਕੇ ਨਾਲ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਦੋਸ਼ੀ ਉਸ ਪਤਨੀ ਨੂੰ ਤੇ ਉਸ ਦੇ ਆਸ਼ਕ ਨੂੰ ਤੇ ਇੱਕ ਹੋਰ ਸਾਥੀ ਜਿਸ ਨੇ ਸਾਥ ਦਿੱਤਾ, ਉਸ ਨੂੰ ਸਜ਼ਾਏ ਮੌਤ ਦਿੱਤੀ ਜਾਣੀ, ਜਾਣੀ ਕਿ ਫਾਂਸੀ ਦਿੱਤੀ ਜਾਵੇ। ਤਸਵੀਰਾਂ ਬੜੀਆਂ ਦਰਦਨਾਕ ਨੇ। ਅੱਜ ਮ੍ਰਿਤਕ ਦਾ, ਗੁਰਵਿੰਦਰ ਮ੍ਰਿਤਕ ਦਾ ਅੰਤਿਮ ਸੰਸਕਾਰ ਫਰੀਦਕੋਟ ਦੇ ਪਿੰਡ ਸੁੱਖਣਵਾਲ ਵਿੱਚ ਕਰ ਦਿੱਤਾ ਗਿਆ। ਪਿੰਡ ਵਾਲਿਆਂ ਦੇ, ਪਰਿਵਾਰ ਵਾਲਿਆਂ ਦੇ ਮਨ ਦੇ ਵਿੱਚ ਰੋਸ ਦੀ ਲਹਿਰ ਹੈ ਕਿ ਦੋਸ਼ੀਆਂ ਨੂੰ ਫਾਸਟ ਟਰੈਕ ਅਦਾਲਤ ਦੇ ਵਿੱਚ ਤੁਰੰਤ ਦੋਸ਼ੀ ਕਰਾਰ ਦਿੰਦੇ ਹੋਏ ਇਹਨਾਂ ਨੂੰ ਸਜ਼ਾਏ ਮੌਤ ਜਾਣੀ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਤਸਵੀਰਾਂ ਬੜੀਆਂ ਵਿਆਕੁਲ ਕਰਨ ਵਾਲੀਆਂ ਨੇ, ਬੜੀਆਂ ਦਰਦਨਾਕ ਨੇ। ਇਕਲੌਤਾ ਇਕਲੌਤਾ ਪੁੱਤਰ ਜਿਹੜਾ ਸੀ, ਬਾਈ ਕਿੱਲਿਆਂ ਦਾ ਮਾਲਕ, ਇੱਕ ਪਤਨੀ ਨੇ, ਇੱਕ ਕਲਯੁਗੀ ਪਤਨੀ ਨੇ ਜਿਹੜੀ ਕਿ ਕੈਨੇਡਾ ਤੋਂ ਡਿਪੋਰਟ ਹੋ ਕੇ ਆਈ ਸੀ, ਉਸਨੇ ਇਹ ਵੀ ਨਹੀਂ ਸੋਚਿਆ ਕਿ ਉਹ ਆਪਣੇ ਪਤੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਰਹੀ ਹੈ ਤੇ ਕਰਵਾ ਰਹੀ ਹੈ। ਹਾਲਾਂਕਿ ਪੁਲਿਸ ਨੇ ਦੋਸ਼ੀ ਪਤਨੀ, ਪ੍ਰੇਮੀ ਹਰਕਮਲਜੀਤ ਤੇ ਉਸਦੇ ਦੋਸਤ ਨੂੰ ਗ੍ਰਿਫਤਾਰ ਕਰ ਲਿਆ, ਪਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦਾ ਇਕਲੌਤਾ ਇਕਲੌਤਾ ਪੁੱਤਰ ਸੀ। ਬੜੇ ਚਾਵਾਂ ਦੇ ਨਾਲ ਉਹਨਾਂ ਨੇ ਕੈਨੇਡਾ ਭੇਜਿਆ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦੀ ਨੂੰਹ, ਜਿਸ ਨੂੰ ਉਹ ਧੀ ਬਣਾ ਕੇ ਉਹਨਾਂ ਨੇ ਰੱਖਿਆ, ਉਹੀ ਇੱਕ ਦਿਨ ਉਹਨਾਂ ਦੇ ਇਕਲੌਤੇ ਮੁੰਡੇ ਦੇ ਕਤਲ ਦਾ, ਮੌਤ ਦਾ ਕਾਰਨ ਜਿਹੜਾ ਹੈ ਉਹ ਬਣ ਜਾਵੇਗੀ। ਤਸਵੀਰਾਂ ਫਰੀਦਕੋਟ ਦੇ ਪਿੰਡ ਸੁੱਖਣਵਾਲ ਦੀਆਂ ਨੇ। ਬੜੀਆਂ ਦਰਦਨਾਕ ਤਸਵੀਰਾਂ ਨੇ, ਦੇਖੀਆਂ ਨਹੀਂ ਜਾ ਰਹੀਆਂ ਕਿਸ ਤਰੀਕੇ ਨਾਲ ਪਰਿਵਾਰ ਭੁੱਬਾਂ ਮਾਰ ਕੇ ਰੋ ਰਿਹਾ ਹੈ ਔਰ ਪਰਿਵਾਰ ਦੀ ਰੋ ਰੋ ਕੇ ਬੁਰੀ ਹਾਲਤ।